ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਤੇ ਇੱਕ ਗੱਭਣ ਵੈੜ ਸੇਲ ਲਈ ਲੈ ਕੇ ਆਏ ਆ। ਆਜੋ ਪੁੱਛਦੇ ਆ ਬਾਈ ਤੋਂ ਡਿਟੇਲ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਬਾਈ ਦਰਸ਼ਨ ਸਿੰਘ। ਪਿੰਡ ਸੰਧੂ ਖੁਰਦ, ਜ਼ਿਲ੍ਹਾ ਬਠਿੰਡਾ, ਨੇੜੇ ਪਿੰਡ ਸੰਨਾ ਗੁਲਾਬ ਸਿੰਘ ਵਾਲਾ ਤੇ ਇੱਕ ਭਦੌੜ ਤੇ ਸ਼ਹਿਣਾ ਬਾਈ।
ਠੀਕ ਹੈ ਜੀ। ਠੀਕ ਹੈ, ਮੋਬਾਈਲ ਨੰਬਰ ਬੋਲ ਦਿਓ ਬਾਈ।
ਮੋਬਾਈਲ ਨੰਬਰ ਹੈਗਾ 94652 99622 ਬਾਈ।
ਠੀਕ ਆ ਬਾਈ, ਜਿਹੜੀ ਆਪਾਂ ਪਹਿਲੇ ਨੰਬਰ ਤੇ ਬਾਈ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ ਬਾਈ?
ਇਹ ਦੂਜਾ ਸੂਆ ਸੂਈ ਆ ਬਾਈ।
ਕਦੋਂ ਸੂਈ ਆ ਵੀਰੇ?
ਅੱਜ ਸਵੇਰੇ ਸੂਈ ਆ ਬਾਈ ਇਹ।
ਬੱਚਾ ਕੀ ਦਿੱਤਾ ਬਾਈ?
ਵੱਛੀ ਦਿੱਤੀ ਆ ਬਾਈ ਆ ਟੌਪ ਪੂਰੀ ਵਧੀਆ।
ਠੀਕ ਆ ਬਾਈ, ਬੱਸੀ ਬਹੁਤ ਚੰਗੀ ਆ ਯਾਰ, ਹਨਾ?
ਹਾਂਜੀ ਹਾਂਜੀ ਬਾਈ।
ਸਹੀ ਗੱਲ ਆ ਬਾਈ। ਬਾਕੀ ਠੰਡੀ ਸੀਲ ਪੂਰੀ ਆ ਬਾਈ?
ਬਾਈ ਪੂਰੀ ਆ, ਪੂਰੀ ਠੰਡੀ ਸੀਲ ਆ।
ਠੀਕ ਆ ਬਾਈ।
ਹਾਂਜੀ ਹਾਂ, ਤੋਰ ਕੇ ਦਿਖਾ ਦਿੰਨੇ ਆ ਬਾਈ।
ਖੋਲ ਲਓ ਬਾਈ, ਤੋਰ ਕੇ ਦਿਖਾ ਮਾੜੀ।
ਬੰਨ ਦੇ ਵੱਛੀ ਮਾੜੀ ਜਿਹੀ।
ਤੋਰ ਕੇ ਦਿਖਾ ਦਿਓ ਜੀ।
ਹਾਂਜੀ ਬਾਈ, ਤੋਰ ਕੇ ਦਿਖਾ ਦਿੰਨੇ ਆ।
ਅਡਰ ਬਹੁਤ ਕਮਾਲ ਦਾ ਯਾਰ, ਹਨਾ ਬਾਈ?
ਹਾਂਜੀ ਹਾਂਜੀ ਬਾਈ।
ਕਿੰਨਾ ਕੁ ਬੋਲਾ ਕੱਢਿਆ ਜੀ?
3 ਕਿਲੋ ਬੋਲਾ ਕੱਢਤਾ ਬਾਈ ਇਹਦਾ।
ਠੀਕ ਆ ਬਾਈ, ਕਦੋਂ ਕੁ ਸੂਈ ਆ ਇਹ?
ਐ ਮੰਨ ਕੇ ਚੱਲ ਵੀ 4:30 ਵਜੇ, 5 ਵਜੇ ਬਸ।
ਠੀਕ ਆ।
ਹਾਂ, ਜੇ
ਥਣ ਕੱਲਾ ਕੱਲਾ ਹਨਾ, ਨਿਖੜਵਾਂ ਪੂਰੇ ਗੈਪ ਤੇ ਆ। ਬਾਕੀ ਠੰਡੀ ਸੀਲ ਆ ਬਾਈ?
ਬਾਈ ਪੂਰੀ ਠੰਡੀ ਸੀਲ ਆ।
ਠੀਕ ਆ ਬਾਈ, ਬੱਚਾ ਵੱਛੀ ਦਿੱਤੀ ਆ।
ਹਾਂਜੀ ਹਾਂ ਬਾਈ।
ਕੀ ਮੁੱਲ ਰਹੂਗਾ ਬਾਈ ਜਾਇਜ਼ ਇਹਦਾ?
ਮੁੱਲ ਬਾਈ ਇਹਦਾ ਆਪਣਾ ਮਨ ਵਿੱਚੋਂ ਮਾਣ ਤਾਣ ਹੋ ਜਾਊਗਾ। ਰੇਟ 63,000 ਰੁਪਿਆ ਮੁੱਲ ਆ ਬਾਈ ਇਹਦਾ।
ਠੀਕ ਆ ਬਾਈ, ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ।
ਹਾਂ।
ਠੀਕ ਆ ਬਾਈ। ਅੱਗੇ ਬਾਈ 2 ਨੰਬਰ।
ਹਾਂਜੀ ਬਾਈ।
ਇਹਦੀ ਕੀ ਡਿਟੇਲ ਆ ਬਾਈ, ਕਿਹੜਾ ਸੂਆ ਸੂੰਦੀ ਆ?
ਇਹ ਬਾਈ ਪਹਿਲਾ ਸੂਆ ਸੂੰਦੀ ਆ ਬਾਈ ਪਲੂਣ।
ਠੀਕ ਆ ਬਾਈ।
ਹਾਂਜੀ ਹਾਂ, ਬਸ ਇੱਕ ਦੋ ਦਿਨ ਹੀ ਕੱਢਦੀ ਆ।
ਠੀਕ ਆ।
ਹਾਂਜੀ ਹਾਂ, ਵੱਛੀ ਬਹੁਤ ਇਹ ਵੀ ਤਿਆਰ ਆ।
ਹਾਂ, ਵੱਛੀ ਤਿਆਰ ਤਾਂ ਬਹੁਤ ਆ, ਬਾਕੀ ਅਡਰ ਦੀ ਕੁਆਲਿਟੀ ਹਜੇ ਹੋਰ ਵੀ ਚੰਗੀ ਬਣਾ ਲਊਗੀ ਸਹੀ ਗੱਲ ਆ ਬਾਈ, ਹਾਂ।
ਹਾਂਜੀ ਹਾਂ ਬਾਈ, ਢਿੱਲਾਂ ਢੁੱਲਾਂ ਬਹੁਤ ਪਈਆਂ ਬਾਲ ਢਿੱਲਾਂ ਕੱਢ ਕੇ ਸੂਣਾ ਇਹਨੇ।
ਸਹੀ ਗੱਲ ਆ।
ਹਾਂਜੀ ਹਾਂ।
ਕਲਰ ਬਹੁਤ ਚੰਗਾ ਯਾਰ ਹਨਾ, ਜਮਾ ਕਾਲੀ ਕਾਲੀ ਹੋਈ ਪਈ ਹੈਗੀ।
ਬਿਲਕੁਲ ਬਾਈ ਬਿਲਕੁਲ।
ਸਹੀ ਗੱਲ ਆ ਬਾਈ।
ਹਾਂਜੀ।
ਅਡਰ ਨੇੜੇ ਦਾ ਚੱਕਰ ਪਾਇਆ ਨੇ, ਬਹੁਤ ਚੰਗਾ ਅਡਰ ਆ। ਬਾਕੀ ਠੰਡੀ ਸੀਲ ਆ ਜੀ ਪੂਰੀ?
ਹਾਂਜੀ ਹਾਂ। ਪੂਰੀ ਠੰਡੀ ਸੀਲ ਆ ਬਾਈ।
ਠੀਕ ਆ ਬਾਈ, ਖੋਲ ਲਓ ਬਾਈ, ਤੋਰ ਕੇ ਦਿਖਾ ਦਿਓ। ਬਾਕੀ ਬੋਦੀ ਬਾਦੀ ਬਹੁਤ ਚੰਗੀ ਆ ਯਾਰ।
ਹਾਂ।
ਕਿੰਨਾ ਕੁ ਦੁੱਧ ਪਾ ਦੂ ਬਾਈ?
ਇਹਦਾ ਉਮੀਦ ਆ ਬਾਈ 20-22 ਲੀਟਰ ਦੁੱਧ ਪਾਉਣ ਦੀ। ਹਾਂ, ਪਹਿਲੇ ਸੂਏ ਬਸ, ਹਾਂ 25 ਵੀ ਜਾਊਗੀ ਬਾਈ, ਐ ਨਹੀਂ ਗੱਲ।
ਠੀਕ ਆ ਬਾਈ। ਸਹੀ ਗੱਲ ਆ ਬਾਈ।
ਬੱਚੇ ਐ ਨਹੀਂ, ਕਾਲਾ ਰੰਗ ਦੇਖ ਕੇ ਬੰਦਾ ਨਹੀਂ ਕਹਿ ਸਕਦਾ।
ਸਹੀ ਗੱਲ ਆ ਬਾਈ, ਸਮੀ ਬੜੀ ਬਹੁਤ ਆ ਯਾਰ ਹਨਾ।
ਹਾਂ।
ਸਹੀ ਗੱਲ ਆ, ਮੋੜ ਲਓ ਬਾਈ, ਕੋਈ ਗੱਲ ਨਹੀਂ। ਇਹਦਾ ਕੀ ਦੇਣ ਲੈਣ ਰਹੂਗਾ ਬਾਈ?
65,000 ਰੁਪਿਆ ਰਹੂਗਾ ਬਾਈ ਇਹਦਾ।
ਠੀਕ ਆ ਬਾਈ, ਮੌਕੇ ਤੇ ਮਾਣ ਤਾਣ ਹੋ ਜਾਊਗਾ?
ਵਿੱਚ ਮਾਣ ਤਾਣ ਹੋ ਜਾਊਗਾ ਬਾਈ, ਹਾਂ।
ਠੀਕ ਆ ਬਾਈ।
ਹਾਂ।
ਬਾਈ ਕਹਿੰਦਾ ਮੌਕੇ ਤੇ ਮਾਣ ਤਾਣ ਹੋ ਜਾਊਗਾ। ਬਾਕੀ ਠੰਡੀ ਸੀਲ ਆ, ਬਾਕੀ ਕੱਦ ਬੈੱਡ ਵੀ ਚੰਗਾ ਹੈਗਾ, ਕੋਈ ਛੋਟੀ ਨਹੀਂ ਕਿਸੇ ਪੱਖੋਂ।
ਹਾਂਜੀ ਹਾਂਜੀ ਹਾਂਜੀ।
ਸਹੀ ਗੱਲ ਆ ਬਾਈ।
ਕਲਰ ਹੀ ਬਲੈਕ ਆ ਬਾਈ, ਗੱਲ ਹੀ ਨਹੀਂ।
ਤੇ ਜਿਹੜੀ ਬਾਈ ਪਹਿਲੇ ਨੰਬਰ ਤੇ ਆਪਾਂ ਗਾਂ ਦਿਖਾਈ ਸੀ, ਉਹਦੀ ਜੇਰ ਡਨ?
ਹਾਂਜੀ ਹਾਂ, ਡਾਣਾ ਬਾਈ ਉਹ ਤੁਸੀਂ।
ਜਿਹੜੀ ਆਪਾਂ ਪਹਿਲੇ ਨੰਬਰ ਤੇ ਵੈੜ ਦਿਖਾਈ ਸੀ, ਉਹਦੀ ਜੇਰ ਆ ਪਈ ਆ, ਉਹ ਡਨ ਆ। ਰੇਟ ਦੋਵਾਂ ਦੀ ਜਾਇਜ਼ ਆ। ਜੇ ਕਿਸੇ ਵੀਰ ਨੂੰ ਦੋਵਾਂ ਵੈੜਾਂ ਚੋਂ ਕੋਈ ਵੈੜ ਪਸੰਦ ਆਉਂਦੀ ਆ ਤਾਂ ਬਾਈ ਨਾਲ ਕੰਟੈਕਟ ਕਰਕੇ ਵੈੜਾਂ ਨੂੰ ਖਰੀਦ ਸਕਦਾ।
ਹਾਂਜੀ, ਮੋਬਾਈਲ ਨੰਬਰ ਦੁਬਾਰਾ ਬੋਲ ਦਿੰਦੇ ਆ ਬਾਈ।
ਬੋਲ ਦਿਓ ਬਾਈ, ਕੋਈ ਗੱਲ ਨਹੀਂ।
94652 ਬਾਈ।
ਠੀਕ ਆ ਬਾਈ।
99622।
ਠੀਕ ਆ ਬਾਈ।
ਹਾਂ, ਪਿੰਡ ਸੰਧੂ ਖੁਰਦ।
ਠੀਕ ਆ ਬਾਈ, ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।